ਹੁਣ ਜਿਹੜਾ ਭੌਰਾ ਹੈਗਾ ਉਹ ਫੁੱਲ ਦੇ ਅੰਦਰ ਮਕਰੰਦ ਹੈ, ਉਹ ਮਕਰੰਦ ਦੇ ਉੱਪਰ ਮੰਡਰਾਉਂਦਾ ਹੈ। ਜਦੋਂ ਬਾਗ ਦੇ ਵਿੱਚ ਕਿਤੇ ਫੁੱਲ ਲੱਗਿਆ ਹੋਇਆ ਹੈ, ਉਹ ਫੁੱਲ ਤੇ ਭੌਰਾ ਆਉਂਦਾ ਹੈ, ਫੁੱਲ ਤੇ ਆ ਕਰਕੇ ਬੈਠ ਜਾਂਦਾ ਹੈ ਤੇ ਜਦੋਂ ਸੂਰਜ ਛਿਪਦਾ ਫੁੱਲ ਬੰਦ ਹੋ ਜਾਂਦਾ ਹੈ। ਉਹ ਭੌਰਾ ਮਕਰੰਦ ਦੇ ਰਸ ਵਿੱਚ ਇੰਨਾ ਮਸਤ ਹੈ, ਉਹਨੂੰ ਭੁੱਲ ਜਾਂਦਾ ਕਿ ਹੁਣੇ ਫੁੱਲ ਬੰਦ ਹੋ ਰਿਹਾ, ਮੈਂ ਉੱਡ ਜਾਵਾਂ। ਨਹੀਂ, ਉੱਡਦਾ ਨਹੀਂ, ਉਹ ਰਸ ਵਿੱਚ ਆਨੰਦ ਵਿੱਚ ਇੰਨਾ ਗੜੂਨ ਹੁੰਦਾ ਹੈ, ਉਸ ਮਕਰੰਦ ਨੂੰ ਫੁੱਲ ਨੂੰ ਛੱਡਦਾ ਨਹੀਂ। ਆ ਹੇਮਕੁੰਟ ਸਾਹਿਬ ਜਾਂਦੀ ਹੈ ਸੰਗਤਾਂ, ਹੇਮਕੁੰਟ ਸਾਹਿਬ ਪਰਬਤ ਵੱਲ, ਇਧਰ ਪਹਾੜੀਆਂ ਵੱਲ ਇੱਕ ਮਿਰਗ ਨੇ। ਉਹ ਮਿਰਗਾਂ ਦੀ ਜਿਹੜੀ ਨਾਭੀ ਹੈ, ਜਿਹਨੂੰ ਆਪਾਂ ਧੁੰਨੀ ਵੀ ਕਹਿ ਦਿੰਦੇ ਆ, ਉਹਦੇ ਵਿੱਚ ਵਾਹਿਗੁਰੂ ਵੱਲੋਂ ਇੱਕ ਕਸਤੂਰੀ ਦਾ ਨਾਪਾ ਰੱਖਿਆ। ਉਹ ਜਿਹੜੇ ਕਸਤੂਰੀ ਵਾਲੇ ਜਿਹੜੇ ਹਿਰਨ ਨੇ ਜਾਂ ਮਿਰਗ ਕਹਿ ਲਓ, ਉਹਨਾਂ ਦੀ ਜਿਹੜੀ ਕਸਤੂਰੀ ਉਹਦੀ ਕੀਮਤ ਬੜੀ ਆ, ਉਹਨੂੰ ਫੜਨਾ ਬੜਾ ਕਠਿਨ ਹੈ। ਜਿਹੜੇ ਸ਼ਿਕਾਰੀ ਨੇ ਇੱਕ ਢੰਗ ਨਾਲ ਪਕੜਦੇ ਆ, ਕਿਵੇਂ ਪਕੜਦੇ ਆ? ਇੱਕ ਆਓ ਫਤਿਹ ਦੀ ਸਾਂਝ ਪਾਓ, ਬੁਲਾਓ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰਬਾਣੀ ਦੇ ਵਿੱਚ ਸੰਤ ਦੀ ਪ੍ਰੀਤੀ ਦੀ ਗੱਲ ਕਰਦੇ ਆ, ਜਿਉ ਮਛਲੀ ਬਿਨ ਪਾਣੀ ਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕਰੰਕਹ ਵੇਦਿਆ ਸਨਮੁਖ ਉਠ ਧਾਵੈ। ਸਤਿਗੁਰੂ ਮਹਾਰਾਜ ਕਹਿੰਦੇ ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਮਨੁੱਖ ਦੀ ਪ੍ਰੀਤੀ ਕਿਸੇ ਦੀ ਮਾਇਆ ਨਾਲ, ਕਿਸੇ ਦੀ ਸਰੀਰਾਂ ਦੇ ਨਾਲ, ਕਿਸੇ ਦੀ ਪਰਿਵਾਰ ਦੇ ਨਾਲ, ਵੱਖਰੀ ਵੱਖਰੀ ਮਨੁੱਖਾਂ ਦੀ ਆਪਣੀ ਬਿਰਤੀ ਅਨੁਸਾਰ ਪ੍ਰੀਤੀ ਹੈ। ਪਰ ਮੇਰੇ ਸਤਿਗੁਰੂ ਕਹਿੰਦੇ ਸੰਤ ਦੀ ਪ੍ਰੀਤੀ ਸਾਰਿਆਂ ਨਾਲੋਂ ਵੱਖਰੀ ਹੈ। ਸੰਤ ਦੀ ਪ੍ਰੀਤ ਕਿਹਦੇ ਨਾਲ ਹੈ? ਸੰਤ ਦਾ ਪਿਆਰ ਕਿਹਦੇ ਨਾਲ ਹੈ? ਉਦਾਹਰਣ ਦੇ ਕੇ ਮਹਾਰਾਜ ਨੇ ਸਮਝਾਇਆ, ਕਹਿੰਦੇ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੁੰਦਾ, ਜਿਉਂ ਮਛਲੀ ਬਿਨ ਪਾਣੀ ਹੈ। ਕਹਿੰਦੇ ਜਿਵੇਂ ਪਾਣੀ ਦੇ ਵਿੱਚ ਮੱਛੀ ਰਹਿੰਦੀ ਹੈ, ਆਨੰਦ ਲੈਂਦੀ ਹੈ, ਪਾਣੀ ਤੋਂ ਵੱਖਰੀ ਕਰਕੇ ਵੇਖੀਏ ਕਿਉਂ ਜੀਵਨ ਪਾਵੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਉਹ ਜਿਉਂਦੀ ਨਹੀਂ ਰਹਿ ਸਕਦੀ, ਪਾਣੀ ਤੋਂ ਬਿਨਾਂ ਉਹਦਾ ਜੀਵਨ ਨਹੀਂ ਹੈ। ਇਵੇਂ ਜਿਹੜਾ ਸੰਤ ਹੈ ਉਹਦਾ ਆਧਾਰ, ਉਹਦਾ ਆਸਰਾ, ਉਹਦਾ ਜੀਵਨ ਕੇਵਲ ਨਾਮ ਹੈ। ਉਹ ਵਾਹਿਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ। ਗੁਰਬਾਣੀ ਚ ਸ਼ਬਦ ਆਇਆ ਚਾਤਰਕ।
ਆਪਾਂ ਸ਼ਬਦ ਪਪੀਹਾ ਵੀ ਪੜ੍ਹਦੇ ਹਾਂ, ਬਬੀਹਾ ਸ਼ਬਦ ਵੀ ਆਇਆ। ਜਦੋਂ ਮਹਾਨ ਕੋਸ਼ ਪੜ੍ਹਾਂਗੇ ਤਾਂ ਭਾਈ ਕਾਹਨ ਸਿੰਘ ਨਾਭਾ ਲਿਖਦੇ ਆ, ਇੱਕ ਪੰਛੀ ਕਹਿੰਦੇ ਜਿਹੜਾ ਕੇਵਲ ਵਿਸ਼ੇਸ਼ ਨਕਸ਼ਤਰ ਦੇ ਵਿੱਚ ਮੀਂਹ ਦੇ ਵਿੱਚ ਪਈ ਹੋਈ ਇੱਕ ਵਿਸ਼ੇਸ਼ ਮੀਂਹ ਦੀ ਬੂੰਦ ਜਿਹਦੇ ਨਾਲ ਪਪੀਹਾ ਤ੍ਰਿਪਤ ਹੁੰਦਾ ਹੈ, ਨਹੀਂ ਤਾਂ ਭਾਵੇਂ ਸਮੁੰਦਰ ਦੇ ਕੰਢੇ ਹੋਵੇ, ਭਾਵੇਂ ਛੱਪੜ ਦੇ ਕੰਢੇ ਹੋਵੇ, ਭਾਵੇਂ ਦਰਿਆ ਦੇ ਕੰਢੇ ਹੋਵੇ, ਉਹ ਪਾਣੀ ਨਹੀਂ ਪੀਂਦਾ, ਉਹਦੇ ਪਾਣੀ ਪੀਣ ਦੇ ਨਾਲ ਉਹਨੂੰ ਤ੍ਰਿਪਤੀ ਨਹੀਂ ਮਿਲਦੀ। ਕੇਵਲ ਤੇ ਕੇਵਲ ਸਵਾਂਤ ਬੂੰਦ ਹੈ ਜਿਹੜੀ ਵਾਹਿਗੁਰੂ ਵੱਲੋਂ ਵਿਸ਼ੇਸ਼ ਉਸ ਪਪੀਹੇ ਲਈ ਹੈ। ਉਸ ਪਪੀਹੇ ਨੂੰ ਜਦੋਂ ਸਵਾਂਤ ਬੂੰਦ ਮਿਲਦੀ ਹੈ ਤਾਂ ਤ੍ਰਿਪਤ ਹੁੰਦਾ ਹੈ, ਨਹੀਂ ਓਨਾ ਚਿਰ ਉਹ ਪ੍ਰਿਓ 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 ਕਰਦਾ ਰਹਿੰਦਾ। ਐਵੇਂ ਜਿਹੜਾ ਸੰਤ ਹੈ ਉਹਨੂੰ ਲੱਖਾਂ ਪਦਾਰਥ ਆ ਜਾਣ, ਉਹਨੂੰ ਰਿੱਧੀਆਂ ਸਿੱਧੀਆਂ ਮਿਲ ਜਾਣ, ਉਹਨੂੰ ਮਾਇਆ ਦਾ ਕਿੰਨਾ ਮਰਜ਼ੀ ਝਲਕਾਰਾ ਪੈ ਜਾਵੇ, ਪਰ ਜਿੰਨਾ ਚਿਰ ਵਾਹਿਗੁਰੂ ਦਾ ਦਰਸ਼ਨ ਨਹੀਂ ਹੈ ਓਨਾ ਚਿਰ ਉਸ ਪਪੀਹੇ ਵਾਂਗੂ ਜਿਹੜਾ ਸੰਤ ਹੈ ਵਾਹਿਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਬੇਬਲ ਹੋਇਆ ਰਹਿੰਦਾ ਹੈ। ਬਾਣੀ 'ਚ ਇੱਕ ਭਗਤ ਜੀ ਦਾ ਬਚਨ ਹੈ, ਭਗਤ ਫਰੀਦ ਜੀ ਕਹਿੰਦੇ, ਕਾਗਾ ਕੁਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੋਹੋ ਫਿਰ ਦੇਖਣ ਕੀ ਆਸ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਬੂੰਦ ਵਿਹੂਣਾ ਚਾਤ੍ਰਿਕੋ ਕਿਉਂ ਕਰ ਤ੍ਰਿਪਤਾਵੈ। ਭਾਵੇਂ ਚਾਤ੍ਰਿਕ ਪਪੀਹੇ ਨੂੰ ਤੁਸੀਂ ਸਮੁੰਦਰ ਦੇ ਕੰਢੇ ਛੱਡ ਦਿਓ, ਭਾਵੇਂ ਦਰਿਆ ਦੇ ਕੰਢੇ ਛੱਡ ਦਿਓ, ਪਰ ਉਹ ਤ੍ਰਿਪਤ ਨਹੀਂ ਹੁੰਦਾ ਜਿੰਨਾ ਚਿਰ ਉਹਨੂੰ ਸਵਾਂਤ ਬੂੰਦ ਨਹੀਂ ਮਿਲਦੀ। ਸੰਤ ਨੂੰ ਲੱਖਾਂ ਪਦਾਰਥ ਦੇ ਦਿਓ, ਸੰਤ ਜਿੰਨਾ ਚਿਰ ਵਾਹਿਗੁਰੂ ਦੇ ਦਰਸ਼ਨ ਨਹੀਂ ਕਰਦਾ ਤ੍ਰਿਪਤ ਨਹੀਂ ਹੁੰਦਾ। ਨਾਦ ਕੁਰੰਕਹ ਵੇਦਿਆ। ਹੁਣ ਨਾਦ ਦਾ ਅਰਥ ਹੈ ਸ਼ਬਦ, ਕੁਰੰਕਹ ਦਾ ਅਰਥ ਹੈ ਮਿਰਗ। ਆ ਹੇਮਕੁੰਟ ਸਾਹਿਬ ਜਾਂਦੀ ਆ ਸੰਗਤਾਂ, ਹੇਮਕੁੰਟ ਸਾਹਿਬ ਪਰਬਤ ਵੱਲ, ਇਧਰ ਪਹਾੜੀਆਂ ਵੱਲ ਇੱਕ ਮਿਰਗ ਨੇ। ਉਹ ਮਿਰਗਾਂ ਦੀ ਜਿਹੜੀ ਨਾਭੀ ਹੈ, ਜਿਹਨੂੰ ਆਪਾਂ ਧੁੰਨੀ ਵੀ ਕਹਿ ਦਿੰਦੇ ਆ, ਉਹਦੇ ਵਿੱਚ ਵਾਹਿਗੁਰੂ ਵੱਲੋਂ ਇੱਕ ਕਸਤੂਰੀ ਦਾ ਨਾਪਾ ਰੱਖਿਆ। ਉਹ ਜਿਹੜੇ ਕਸਤੂਰੀ ਵਾਲੇ ਜਿਹੜੇ ਹਿਰਨ ਨੇ ਜਾਂ ਮਿਰਗ ਕਹਿ ਲਓ, ਉਹਨਾਂ ਦੀ ਜਿਹੜੀ ਕਸਤੂਰੀ ਉਹਦੀ ਕੀਮਤ ਬੜੀ ਆ, ਉਹਨੂੰ ਫੜਨਾ ਬੜਾ ਕਠਿਨ ਹੈ। ਜਿਹੜੇ ਸ਼ਿਕਾਰੀ ਨੇ ਇੱਕ ਢੰਗ ਨਾਲ ਪਕੜਦੇ ਆ, ਕਿਵੇਂ ਪਕੜਦੇ ਆ? ਇੱਕ ਘੜਾ ਲੈ ਕੇ ਉਹ ਘੜੇ ਤੇ ਚਮੜਾ ਮਲ ਲੈਂਦੇ ਆ ਸੁਕਾ ਕੇ, ਉਹਦੇ ਵਿੱਚ ਬਰੀਕ ਮੋਰੀ ਕਰਕੇ ਤਾਂਬੇ ਦੀ ਤਾਰ ਉਹਦੇ ਵਿੱਚ ਫੇਰਦੇ ਆ। ਉਹ ਤਾਂਬੇ ਦੀ ਤਾਰ ਦੇ ਨਾਲ ਚਮੜੇ ਵਿੱਚੋਂ ਜਦੋਂ ਆਵਾਜ਼ ਨਿਕਲਦੀ ਹੈ, ਉਹਦੇ ਉੱਪਰ ਜਿਹੜਾ ਕਸਤੂਰੀ ਵਾਲਾ ਮਿਰਗ ਹੈ, ਹਿਰਨ ਹੈ, ਉਹ ਗੁਰਸੰਗਤ ਜੀ ਜਿਵੇਂ ਕੋਈ ਸਰਪ ਬੀਨ ਤੇ ਨੱਚਦਾ ਐਵੇਂ ਉਹ ਮੇਲਦਾ ਹੋਇਆ ਉਹਨੂੰ ਭੁੱਲ ਜਾਂਦਾ ਵੀ ਸ਼ਿਕਾਰੀ ਹੈ। ਉਹ ਜਿੱਥੇ ਉਹ ਘੰਡੇ ਹੇੜੇ ਦਾ ਸ਼ਬਦ ਵੱਜ ਰਿਹਾ ਹੈ, ਬਿਲਕੁਲ ਉੱਥੇ ਜਾ ਕੇ ਅੱਖਾਂ ਬੰਦ ਕਰਕੇ ਬੈਠ ਜਾਂਦਾ ਹੈ। ਤੇ ਜਿਹੜਾ ਸ਼ਿਕਾਰੀ ਹੈ ਉਹ ਸ਼ਿਕਾਰੀ ਉਸ ਦਾ ਕਤਲ ਕਰਕੇ ਉਹਨੂੰ ਮਾਰ ਕੇ ਉਹਦੀ ਧੁੰਨੀ ਵਿੱਚੋਂ ਉਹਦੇ ਨਾਪੇ ਨੂੰ ਕੱਢ ਲੈਂਦਾ ਕਸਤੂਰੀ ਨੂੰ, ਤੇ ਬਾਜ਼ਾਰ ਵਿੱਚ ਵੇਚਦਾ ਹੈ। ਸ਼ਬਦ ਦੇ ਉੱਪਰ ਇੰਨਾ ਮੈਲ ਹੋ ਜਾਂਦਾ ਹੈ, ਇੰਨਾ ਮਸਤ ਹੋ ਜਾਂਦਾ ਹੈ ਕਿ ਆਪਾ ਸ਼ਬਦ ਤੋਂ ਕੁਰਬਾਨ ਕਰ ਦਿੰਦਾ ਹੈ। ਸ਼ਹੀਦ ਭਾਈ ਮਨੀ ਸਿੰਘ ਕੱਲ੍ਹ ਦਿਨ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਲੰਘ ਕੇ ਗਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਟਕਸਾਲ ਦੇ ਮੁਖੀ, ਉਹਨਾਂ ਦੇ ਅੰਦਰ ਸ਼ਬਦ ਚੱਲਦਾ ਸੀ। ਬੰਦ ਬੰਦ ਕਟਾ ਲਿਆ, ਜਲਾਦ ਨੇ ਬੰਦ ਬੰਦ ਟੋਕਰੇ ਵਿੱਚ ਪਾ ਦਿੱਤਾ ਹੈ। ਟੋਕਰੇ ਦੇ ਵਿੱਚੋਂ ਕੱਲੇ ਕੱਲੇ ਬੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆ ਰਹੀ ਹੈ। ਜਿਹੜਾ ਪ੍ਰਭੂ ਦਾ ਪਿਆਰਾ ਸੰਤ ਜਨ ਹੈ, ਉਹ ਸ਼ਬਦ ਤੇ ਇਸ ਤਰ੍ਹਾਂ ਮਸਤ ਹੋ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਨਾਦ ਕੁਰੰਕ ਹੈ ਬੇਧਿਆ, ਸਨਮੁਖ ਉਠ ਧਾਵੈ। ਸਨਮੁਖ ਹੋ ਕੇ ਸ਼ਹੀਦੀ ਪਾ ਲੈਂਦਾ। ਸ਼ਹੀਦ ਬਾਬਾ ਦੀਪ ਸਿੰਘ ਜੀ ਨਾਲ ਦੇ ਸਿੰਘਾਂ ਨੂੰ ਕਿਹਾ, ਜਿਹਨੇ ਸਨਮੁਖ ਹੋ ਕੇ ਸ਼ਹੀਦੀ ਪਾਉਣੀ ਹੈ ਉਹ ਲਕੀਰ ਟੱਪ ਜਾਓ। ਭਾਈ ਤਾਰੂ ਸਿੰਘ ਸਨਮੁਖ ਹੋ ਕੇ ਸ਼ਬਦ ਤੋਂ ਕੁਰਬਾਨ ਹੋ ਗਏ, ਗੁਰੂ ਤੋਂ ਕੁਰਬਾਨ ਹੋ ਗਏ। ਸੰਤ ਦਾ ਜੀਵਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਵਰ ਲੋਭੀ ਕੁਸੁਮ ਬਾਸ ਕਾ। ਆ ਜਿਹੜਾ ਅਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਛਿੜਕਿਆ ਜਾਂਦਾ, ਉਹ ਅਤਰ ਬਿਲਕੁਲ ਅਸਲ। ਇੱਕ ਤਾਂ ਬਾਜ਼ਾਰ ਵਿੱਚ ਆਮ ਮਿਲਦੇ ਆ, ਉਹ ਕੈਮੀਕਲ ਹੁੰਦੇ ਆ, ਪਰ ਜਿਹੜਾ ਅਸਲ ਆ ਉਹ ਫੁੱਲਾਂ ਤੋਂ ਕੱਢਿਆ ਜਾਂਦਾ। ਫੁੱਲਾਂ ਨੂੰ ਵੱਡੇ ਗਾਗਰ ਦੇ ਵਿੱਚ ਪਾ ਕਰਕੇ, ਪਾਣੀ ਦੇ ਵਿੱਚ ਪਾ ਕਰਕੇ ਉਹਨੂੰ ਉਬਾਲਿਆ ਜਾਂਦਾ। ਉਹਦੇ ਵਿੱਚੋਂ ਜਿਹੜੀ ਭਾਫ ਨਿਕਲਦੀ ਹੈ, ਉਹ ਭਾਫ ਅਤਰ ਦਾ ਰੂਪ ਹੁੰਦੀ ਹੈ। ਉਹਨੂੰ ਠੰਡਾ ਕਰਕੇ ਭਾਫ ਨੂੰ ਅਤਰ ਕੱਢ ਲਿਆ ਜਾਂਦਾ। ਹੁਣ ਜਿਹੜਾ ਭੌਰਾ ਹੈਗਾ, ਉਹ ਫੁੱਲ ਦੇ ਅੰਦਰ ਮਕਰੰਦ ਹੈ, ਉਹ ਮਕਰੰਦ ਦੇ ਉੱਪਰ ਮੰਡਰਾਉਂਦਾ ਹੈ। ਜਦੋਂ ਬਾਗ ਦੇ ਵਿੱਚ ਕਿਤੇ ਫੁੱਲ ਲੱਗਿਆ ਹੋਇਆ ਹੈ, ਉਹ ਫੁੱਲ ਤੇ ਭੌਰਾ ਆਉਂਦਾ ਹੈ, ਫੁੱਲ ਤੇ ਆ ਕਰਕੇ ਬੈਠ ਜਾਂਦਾ ਹੈ, ਤੇ ਜਦੋਂ ਸੂਰਜ ਛਿਪਦਾ ਫੁੱਲ ਬੰਦ ਹੋ ਜਾਂਦਾ ਹੈ। ਉਹ ਭੌਰਾ ਮਕਰੰਦ ਦੇ ਰਸ ਵਿੱਚ ਇੰਨਾ ਮਸਤ ਹੈ, ਉਹਨੂੰ ਭੁੱਲ ਜਾਂਦਾ ਕਿ ਹੁਣ ਇਹ ਫੁੱਲ ਬੰਦ ਹੋ ਰਿਹਾ, ਮੈਂ ਉੱਡ ਜਾਵਾਂ। ਨਹੀਂ, ਉੱਡਦਾ ਨਹੀਂ। ਉਹ ਰਸ ਵਿੱਚ, ਆਨੰਦ ਵਿੱਚ ਇੰਨਾ ਗੜੂਨ ਹੁੰਦਾ ਹੈ, ਉਸ ਮਕਰੰਦ ਨੂੰ, ਫੁੱਲ ਨੂੰ ਛੱਡਦਾ ਨਹੀਂ ਤੇ ਆਪਣਾ ਆਪਾ ਕੁਰਬਾਨ ਦਿੰਦਾ। ਜਿਹੜਾ ਫੁੱਲ ਤੋੜਨ ਵਾਲਾ ਫੁੱਲ ਤੋੜ ਲੈਂਦਾ ਹੈ, ਵਿੱਚ ਹੀ ਭੌਰਾ ਹੁੰਦਾ ਹੈ। ਜਦੋਂ ਉਹਨੂੰ ਉਬਾਲਿਆ ਜਾਂਦਾ, ਵਿੱਚ ਹੀ ਉਹ ਭੌਰਾ ਆਪਣਾ ਜੀਵਨ ਕੁਰਬਾਨ ਕਰ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਵਰ ਲੋਭੀ ਕੁਸਮ ਬਾਸ ਕਾ ਮਿਲੇ ਆਪ ਬੰਧਾਵੈ। ਆਪਣਾ ਆਪਾ ਕੁਰਬਾਨ ਕਰ ਦਿੰਦਾ ਹੈ। ਕੀਤਾ ਨਹੀਂ ਕੁਰਬਾਨ ਉਹਨਾਂ ਚਾਲੀਆਂ ਨੇ ਚਮਕੌਰ ਦੀ ਗੜੀ ਦੇ ਵਿੱਚ। ਪਤਾ ਵੀ ਸਾਹਮਣੇ ਬਾਹਰ ਨਿਕਲੇ ਸ਼ਹੀਦੀਆਂ ਨੇ, ਪਰ ਸਤਿਗੁਰੂ ਤੋਂ ਕੁਰਬਾਨ ਹੋ ਗਏ। ਸਤਿਗੁਰੂ ਦੇ ਦਰਸ਼ਨਾਂ ਤੋਂ ਕੁਰਬਾਨ ਹੋ ਕਰਕੇ ਸਨਮੁਖ ਹੋ ਕੇ ਜੂਝਦੇ ਹੋਇਆਂ ਉਹਨਾਂ ਚਾਲੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਹਾਰਾਜ ਕਹਿੰਦੇ, ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਘਾਵੈ। ਦੇਖੋ ਬਾਬਾ ਦੀਪ ਸਿੰਘ ਜੈਸੇ ਮਹਾਂਪੁਰਖ ਸੰਤ, ਜਿਹੜੇ ਸਤਿਗੁਰੂ ਦੇ ਦਰ ਤੋਂ ਕੁਰਬਾਨ ਹੋ ਗਏ। ਅੱਜ ਸੰਗਤਾਂ ਜਿੱਥੇ ਗੁਰੂ ਰਾਮਦਾਸ ਦਾ ਦਰਸ਼ਨ ਕਰਦੀਆਂ ਏ, ਅੱਜ ਉੱਥੇ ਬਾਬਾ ਦੀਪ ਸਿੰਘ ਦੇ ਦਰ ਤੇ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਇਹੋ ਜਿਹੇ ਮਹਾਂਪੁਰਖ ਜਿਨ੍ਹਾਂ ਦੇ ਜੀਵਨ ਦਾ ਆਧਾਰ ਨਾਮ, ਪ੍ਰਭੂ ਦਾ ਦਰਸ਼ਨ, ਮਹਾਂਪੁਰਖ ਸੰਤ ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦੇ ਬਰਖੁਰਦਾਰ ਸੁਪੁੱਤਰ ਬਾਬਾ ਗੁਰਜੀਤ ਸਿੰਘ ਜੀ ਆਪ ਸੰਗਤਾਂ ਦੇ ਚਰਨਾਂ ਵਿੱਚ ਸੇਵਾਵਾਂ ਨਿਭਾਉਂਦੇ ਆ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਸੰਗਤਾਂ ਨੂੰ, ਵਿਛੜੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਨਾਲ ਜੋੜਦੇ ਆ। ਖੰਡੇ ਬਾਠੇ ਦਾ ਅੰਮ੍ਰਿਤ ਤਿਆਰ ਹੁੰਦਾ ਹੈ, ਗੁਰਬਾਣੀ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਦਰ ਦੇ ਨਾਲ ਜੋੜਿਆ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ ਇਸ ਸਥਾਨ ਦੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀਆਂ ਕਲਾ, ਸੰਗਤ ਦੀ ਚੜ੍ਹਦੀ ਕਲਾ, ਸਤਿਗੁਰੂ ਕਿਰਪਾ ਕਰਨ। ਬੋਲਦਿਆਂ ਇੱਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਦਾ ਬਖਸ਼ ਲੈਣਾ ਸਤਿਗੁਰੂ ਜੀ ਦਾ, ਸਮੁੱਚੀ ਸੰਗਤ ਦਾ, ਸਾਰਿਆਂ ਦਾ ਕੋਟਾਨ ਕੋਟ ਕੋਟਾਨ ਕੋਟ ਧੰਨਵਾਦ। ਹਾਜ਼ਰੀ ਪ੍ਰਵਾਨ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।